ਹਾਂਜੀ, ਇਹ ਪੇਸ਼ੈਂਟ ਜੋ ਤੁਸੀਂ ਦੇਖ ਰਹੇ ਹੋ ਨਾ, ਇਹਨਾਂ ਦੇ ਇਸ ਜਗ੍ਹਾ ਤੇ ਐਬਸੈਸ ਸੀ ਬਹੁਤ ਜ਼ਿਆਦਾ। ਸੋਲਰ ਪਲੈਕਸ ਦੀ ਐਬਸੈਸ ਜਿਹੜੀ ਸੀ ਬਹੁਤ ਜ਼ਿਆਦਾ ਮਤਲਬ ਟਾਈਟ ਸੀ, ਉਹਦੇ ਕਰਕੇ ਇਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਆ ਰਹੀਆਂ ਸੀ। ਸਟੂਲ ਪਾਸ ਕਰਨ ਲਈ ਵਾਰ-ਵਾਰ ਮਤਲਬ ਇਹਨਾਂ ਨੂੰ ਜਾਣਾ ਪੈਂਦਾ ਸੀ। ਆਹ ਸੋਲਰ ਪਲੈਕਸ ਬਹੁਤ ਟਾਈਟ ਸੀ। ਤੁਸੀਂ ਵੀਰ ਜੀ ਦੱਸ ਸਕਦੇ ਹੋ ਵੀ ਇਹ ਤੁਹਾਡੀ ਜਦੋਂ ਤੁਸੀਂ ਆਪਣੇ ਕੋਲ ਆਏ ਹੋ ਕਿੰਨਾ ਟਾਈਟ ਸੀ ਆਹ ਵਾਲਾ ਪਾਰਟ ਜਿੱਥੇ ਮੈਂ ਹੱਥ ਲਾ ਰਿਹਾ?
ਸਰ, ਬਹੁਤ ਜ਼ਿਆਦਾ ਸੀਗਾ ਟਾਈਟ।
ਕਿੰਨੇ ਟਾਈਮ ਤੋਂ ਟਾਈਟ ਸੀ ਇਹ ਤੁਹਾਡਾ ਮਤਲਬ?
ਜਾਣੀ ਕਿ ਹੋ ਗਏ 4-5 ਸਾਲ ਤੋਂ ਮੈਨੂੰ ਇਹ ਪ੍ਰੋਬਲਮ ਸੀਗੀ।
ਓਕੇ, 4-5 ਸਾਲ ਤੋਂ ਜਿਹੜੀ ਪ੍ਰੋਬਲਮ ਸੀ, ਤੁਸੀਂ ਕਿੰਨੇ ਵਾਰ ਟਾਇਲਟ ਜਾਂਦੇ ਸੀ ਟੋਟਲ?
ਹਾਂਜੀ। ਟੋਟਲ ਸਰ, ਇਹ ਤਾਂ ਮੈਨੂੰ ਵੀ ਨਹੀਂ ਕੁਛ ਪਤਾ ਵੀ ਕਿੰਨੀ ਕੁ ਵਾਰ ਮੈਂ ਜਾਂਦਾ ਸੀਗਾ।
ਲਗਭਗ ਔਸਤਨ ਤੁਸੀਂ 10 ਵਾਰ, 15 ਵਾਰ, ਕਿੰਨੇ ਵਾਰ ਜਾਂਦੇ ਸੀ?
ਹਾਂ, 15 ਕੁ ਵਾਰ ਤਾਂ, 15-20 ਵਾਰ ਤਾਂ ਮੈਂ ਚੱਲ ਜਾਂਦਾ ਸੀ।
ਉਹਦੇ ਵਿੱਚ ਮਿਊਕਸ ਤੇ ਬਲੱਡ ਕਿੰਨਾ ਕੁ ਆ ਰਿਹਾ ਸੀ?
ਬਹੁਤ ਜ਼ਿਆਦਾ ਆਉਂਦਾ ਸੀ।
ਮਿਊਕਸ ਬਲੱਡ ਆ ਰਿਹਾ ਸੀ। ਤੁਸੀਂ ਇਹ ਜਦ 4-5 ਸਾਲ ਬੀਤੇ ਨੇ, ਇਹਨਾਂ ਦੇ ਵਿੱਚ ਟ੍ਰੀਟਮੈਂਟ ਕਿੰਨਾ ਕੁ ਲਿਆ?
ਸਰ, ਮੈਂ ਟਰੀਟਮੈਂਟ ਤਾਂ ਬਹੁਤ ਲਿਆ, ਪਰ ਮੈਨੂੰ ਕਿਤੇ ਬਸ ਬੈਨੀਫਿਟ ਜਿਹਾ ਨਹੀਂ ਬੈਠਿਆ ਹੈਗਾ।
ਓਕੇ
ਹਾਂਜੀ, ਜਿਸ ਦਿਨ ਦਾ ਇੱਧਰ ਆਉਣਾ ਨਾ, ਮੈਨੂੰ ਥੋੜ੍ਹਾ ਬਹੁਤ ਜ਼ਿਆਦਾ ਫਰਕ ਪੈ ਰਿਹਾ।
ਜੀ। ਅੱਛਾ, ਹੁਣ ਜਿਹੜੀ ਆਹ ਚੀਜ਼ ਹੈ, ਜਦੋਂ ਆਪਣੇ ਕੋਲ ਆਏ ਸੀਗੇ ਉਦੋਂ ਟਾਈਟ ਕਿੰਨੀ ਕੁ ਲੱਗਦੀ ਸੀ, ਕਸੀ ਜੀ ਭਰੀ ਜੀ ਕਿੰਨੀ ਕੁ ਲੱਗਦੀ ਸੀ?
ਹਾਂਜੀ, ਬਹੁਤ ਜ਼ਿਆਦਾ ਮੇਰਾ ਪੇਟ ਭਾਰਾ ਭਾਰਾ ਰਹਿੰਦਾ ਸੀਗਾ।
ਹਮੇਸ਼ਾ ਹੀ ਭਰਿਆ ਰਹਿੰਦਾ ਸੀ।
ਹਾਂਜੀ।
ਹੁਣ ਕਿੰਨੀ ਕੁ ਸੌਖੀ ਲੱਗਦੀ ਇੱਥੋਂ ਇਹ?
ਹੁਣ ਤਾਂ ਬਹੁਤ ਜ਼ਿਆਦਾ ਸੌਖੀ ਹੈ।
ਹੁਣ ਲਾਸਟ ਦਿਨਾਂ ਦੇ ਵਿੱਚ ਤੁਸੀਂ ਮੈਡੀਸਨ ਸਕਿਪ ਕਰਤੀ, ਜਿਵੇਂ ਅੱਗੇ ਸਕਿਪ ਕਰਦੇ ਸੀ ਪ੍ਰੋਬਲਮ ਆ ਜਾਂਦੀ ਸੀ, ਹੁਣ ਜਿਵੇਂ ਸਕਿਪ ਹੋਈ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਮਤਲਬ ਵੀ ਦਵਾਈ 2-3 ਦਿਨ ਲੈਣ ਦੇ ਬਾਵਜੂਦ, ਨਾ ਲੈਣ ਦੇ ਬਾਵਜੂਦ ਸੌਖੇ ਰਹੇ ਤੁਸੀਂ?
ਹਾਂਜੀ ਹਾਂਜੀ।
ਜੀ। ਅੱਛਾ, ਹੁਣ ਜਿਹੜਾ ਪੇਟ ਆ ਹਲਕਾ ਫੀਲ ਕਰ ਰਹੇ ਹੋ?
ਹਾਂਜੀ।
ਹਾਂਜੀ, ਤੁਹਾਨੂੰ ਹੁਣ ਦੱਸ ਦਈਏ ਜੀ, ਆਹ ਜਿਹੜੀ ਪ੍ਰੋਬਲਮ ਹੈਗੀ ਆ ਨਾ, ਇੱਥੇ ਸੋਜ ਹੋਣ ਕਰਕੇ ਤੇ ਅੰਤੜੀਆਂ ਦੇ ਵਿੱਚ ਜਿਹੜੀ ਅਬਸੈਸ ਹੋਣ ਕਰਕੇ, ਇੱਥੇ ਵੀ ਅਬਸੈਸ ਸੀ, ਆਹ ਪਾਰਟ ਤੇ ਵੀ ਅਬਸੈਸ ਸੀ।
ਹਾਂਜੀ।
ਇਹ ਅਬਸੈਸ ਜਿਹੜੀ ਹੈਗੀ ਆ ਪ੍ਰੈਜੈਂਟੇਸ਼ਨ ਹੋਣ ਕਰਕੇ ਇਹਨਾਂ ਦੇ ਨਾ ਇੱਥੇ ਪੇਟ ਦੇ ਵਿੱਚ ਭਾਰਾਪਣ ਬਣਿਆ ਰਹਿੰਦਾ ਸੀ ਹਮੇਸ਼ਾ ਹੀ। ਠੀਕ ਹੈ, ਜਦੋਂ ਹੁਣ ਆਪਾਂ ਭੋਜਨ ਪਾਣੀ ਖਾਂਦੇ ਹਾਂ, ਭੁੱਖ ਲੱਗਦੀ ਹੈ, ਕਿਉਂਕਿ ਤੁਹਾਨੂੰ ਪਤਾ ਭੁੱਖੇ ਰਹੇ ਤੋਂ ਬਿਨਾਂ ਮਤਲਬ ਰਿਹਾ ਨਹੀਂ ਜਾਂਦਾ ਆਪਾਂ ਨੂੰ, ਖਾਏ ਤੋਂ ਬਿਨਾਂ ਤਾਂ ਖਾਣਾ ਪੀਣਾ ਪੈਂਦਾ ਜ਼ਿੰਦਗੀ ਜਿਉਣ ਦੇ ਲਈ। ਤੇ ਜਦੋਂ ਖਾਂਦੇ ਹਾਂ, ਜੀਭ ਕਹਿੰਦੀ ਹੈ ਵੀ ਸਵਾਦ ਲੱਗਦਾ, ਹੋਰ ਖਾ ਲਓ। ਪੇਟ ਦੇ ਵਿੱਚ ਆਪਾਂ ਭੇਜਦੇ ਹਾਂ, ਮਿਹਦੇ ਰਾਹੀਂ ਨਿਕਲ ਜਾਂਦਾ, ਇੱਥੇ ਆ ਜਾਂਦਾ ਪਹਾੜੀ ਪਾਰਟ ਤੇ। ਇੱਥੋਂ ਛੋਟੀ ਆਂਤੜੀ ਦੇ ਵਿੱਚੋਂ ਵੱਡੀ ਆਂਤੜੀ ਜਦੋਂ ਜਾਂਦਾ ਮਤਲਬ ਫਿਰ ਉਸ ਤੋਂ ਬਾਅਦ ਪ੍ਰੈਸ਼ਰਾਈਜ਼ ਜਿਹੜਾ ਹੁੰਦਾ, ਜਦੋਂ ਵੀ ਖਾਣਾ ਖਾਂਦੇ ਹਾਂ, ਪਹਿਲਾਂ ਵਾਲਾ ਜਿਹੜਾ ਪ੍ਰੈਸ਼ਰ ਬਣਿਆ ਹੁੰਦਾ, ਉੱਪਰਲਾ ਖਾਣਾ ਜਦੋਂ ਉਹਨੂੰ ਧਕੇਲਦਾ ਤਾਂ ਫਿਰ ਪ੍ਰੈਸ਼ਰ ਬਣਦਾ ਟਾਇਲਟ ਆਉਣ ਦਾ। ਸੇਮ ਹੀ ਪ੍ਰੋਸੈਸ ਇਹਨਾਂ ਪੇਸ਼ੈਂਟ ਨਾਲ ਹੋ ਰਿਹਾ ਸੀ। ਇਸ ਤਰ੍ਹਾਂ ਦੇ ਅਨੇਕਾਂ ਹੀ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ। ਮੈਂ ਵੀਡੀਓ 'ਚ ਇਹੀ ਦੱਸਣਾ ਚਾਹੁੰਦਾ ਵੀ ਇਹ ਸੋਜ ਕਰਕੇ ਪ੍ਰੋਬਲਮ ਆਉਂਦੀ ਆ। ਬਹੁਤੇ ਪੇਸ਼ੈਂਟ ਇਹ ਗੱਲ ਨੂੰ ਨਹੀਂ ਮੰਨਦੇ ਜਾਂ ਡਾਕਟਰ ਨਹੀਂ ਮੰਨਦੇ ਵੀ ਸੋਜ ਨਾਲ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਦਾ, ਵੀ ਇਹ IBS ਆ ਜਾਂ IBD ਆ ਜਾਂ ਮਤਲਬ ਅਲਸਰੇਟਿਵ ਕੋਲਾਈਟਿਸ ਆ, ਵੀ ਇਹਦਾ ਟ੍ਰੀਟਮੈਂਟ ਸਪੈਸੀਫਿਕ ਸਾਨੂੰ ਮੀਸਾਕੋਲ ਜਾਂ ਕੁਛ ਹੋਰ ਦੇਣਾ ਪੈਂਦਾ। ਡਾਕਟਰ ਲੋਕ ਇਹ ਚੀਜ਼ ਮੰਨਦੇ ਆ, ਪਰ ਅਸਲ ਵਿੱਚ ਕੀ ਹੁੰਦਾ, ਜਦੋਂ ਇਹਦੀ ਸੋਜ ਅਸੀਂ ਅਨੇਕਾਂ ਹੀ ਪੇਸ਼ੈਂਟਾਂ ਦੇ ਦੇਖਦੇ ਹਾਂ ਵੀ ਮਸਾਜ ਕਰਨ ਦੇ ਨਾਲ ਨਿਕਲਦੀ ਆ ਤਾਂ ਪੇਸ਼ੈਂਟ ਠੀਕ ਹੋ ਜਾਂਦੇ ਆ। ਯਾਨੀ ਤੁਸੀਂ ਜਿਵੇਂ ਤੁਹਾਨੂੰ ਦੱਸਿਆ ਵੀਰ ਜੀ, ਇੱਥੇ ਮਸਾਜ ਕਰਦੇ ਰਹੇ ਗੌਰ ਨਾਲ ਮਤਲਬ ਜਿਹੜਾ ਆਹ ਵਾਲਾ ਪਾਰਟ ਆ ਤੁਹਾਡਾ, ਇੱਥੇ ਮਾਲਸ਼ ਪੂਰੇ ਢੰਗ ਨਾਲ ਕਰਦੇ ਰਹੇ ਤੁਸੀਂ ਆਪਣੇ ਬੰਨਿਓ?
ਜੀ। ਹਾਂਜੀ ਹਾਂਜੀ, ਕਰਦੇ ਸੀ।
ਠੀਕ ਹੈ।
ਅਸੀਂ ਪੇਸ਼ੈਂਟ ਨੂੰ ਕੀ ਦੱਸਦੇ ਹਾਂ, 15 ਮਿੰਟ ਮਸਾਜ ਕਰਨ ਲਈ ਆਹ ਵਾਲਾ ਪਾਰਟ ਕਰਨਾ ਹੁੰਦਾ। ਮਸਾਜ ਕਰਨ ਦਾ ਤਰੀਕਾ ਕੀ ਹੈ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦੱਸਦੇ ਹਾਂ, ਥੋੜ੍ਹਾ ਜਿਹਾ ਧਿਆਨ ਦੇ ਨਾਲ ਦੇਖਣ ਦੀ ਕੋਸ਼ਿਸ਼ ਕਰਿਓ। ਆਹ ਵਾਲਾ ਪਾਰਟ ਇੱਥੋਂ ਇੱਦਾਂ ਕਰਕੇ ਮਸਾਜ ਪੋਲੇ ਹੱਥ ਨਾਲ ਕਲੌਕਵਾਈਜ਼ ਕਰਨੀ ਹੁੰਦੀ ਹੈ। ਫਿਰ ਕਲੌਕਵਾਈਜ਼ ਜਿਹੜੀ ਮਸਾਜ ਆ ਇਸ ਵਾਲੇ ਪਾਰਟ ਤੇ ਕਰਨੀ ਹੁੰਦੀ ਹੈ ਜਿੱਥੇ ਆਪਣੀ ਐਬਸੈਸ ਆ, ਜਿਵੇਂ ਆਹ ਐਬਸੈਸ ਆ ਇੱਥੇ ਆਹ ਵਾਲੇ ਪਾਰਟ ਤੇ, ਇੱਥੇ ਤੇ ਇੱਕ ਆਹ ਵਾਲੇ ਪਾਰਟ ਤੇ। ਇਹਨਾਂ ਦੇ ਅਲੱਗ-ਅਲੱਗ ਸੈਪਰੇਟ ਕਰਨੀ ਆ। ਸੈਪਰੇਟ ਕਰਨ ਤੋਂ ਬਾਅਦ ਫਿਰ 10 ਮਿੰਟ ਧੁੰਨੀ ਦੇ ਆਲੇ ਦੁਆਲੇ ਲਾਉਣੇ ਆ। ਫਿਰ ਉਸ ਤੋਂ ਬਾਅਦ ਵਿੱਚ ਕੱਚ ਦੀ ਬੋਤਲ ਫੇਰਨੀ ਆ। ਕੱਚ ਦੀ ਬੋਤਲ 'ਚ ਗਰਮ ਪਾਣੀ ਪਾਉਣਾ, ਗੋਲ ਬੋਤਲ ਲੈਣੀ ਆ ਕੱਚ ਦੀ, ਉਹਦੇ ਵਿੱਚ ਧੁੰਨੀ ਤੱਕ ਮਸਾਜ ਤੋਂ ਬਾਅਦ ਬੋਤਲ ਫੇਰਨੀ ਆ ਇਸ ਤਰ੍ਹਾਂ ਕਰਕੇ ਉੱਪਰ ਨੀਚੇ ਉੱਪਰ ਨੀਚੇ। ਇਹਨੂੰ ਆਪਾਂ 15 ਮਿੰਟ ਦੇਣੇ ਆ, ਫਿਰ 15 ਮਿੰਟ ਧੁੰਨੀ ਦੇ ਨੀਚੇ ਦੇਣੇ ਆ। ਇਹਦੇ ਨਾਲ ਕੀ ਹੁੰਦਾ, ਪਲੱਸ ਬੈਨੀਫਿਟਸ ਹੋ ਜਾਂਦਾ, ਪੇਟ ਦੀ ਜਿਹੜੀ ਸੋਜ ਆ ਉਹ ਨਿਕਲ ਜਾਂਦੀ ਹੈ। ਜਦੋਂ ਸੋਜ ਨਿਕਲ ਗਈ, ਅੰਤੜੀ ਆਪਦਾ ਕੰਮ ਕਰਨ ਲੱਗ ਗਈ, ਸੌਫਟ ਹੋ ਗਏ ਜਿਹੜੇ ਇੰਟੈਸਟਾਈਨ ਦੇ ਜਿਹੜੇ ਮਤਲਬ ਲੇਅਰਸ ਹੈਗੀਆਂ ਨੇ, ਆਊਟਰ ਲੇਅਰ, ਇਨਰ ਲੇਅਰ, ਤੇ ਆਟੋਮੈਟਿਕਲੀ ਤੌਰ ਤੇ ਪੇਸ਼ੈਂਟ ਸੈੱਟ ਹੋ ਜਾਂਦਾ। ਐਂਜ਼ਾਈਮ ਵਗੈਰਾ ਪ੍ਰੋਡਿਊਸ ਹੋਣ ਲੱਗ ਜਾਂਦੇ ਨੇ ਤੇ ਜਿਹੜੇ ਅੰਦਰੋਂ ਬਾਉਂਡ ਹੁੰਦੇ ਨੇ ਉਹ ਹੀਲ ਹੋ ਜਾਂਦੇ ਆ, ਤੇ ਜਿਹਦੇ ਨਾਲ ਫਿਰ ਉਹਨਾਂ ਦੇ ਜ਼ਖਮ ਜਿਹੜੇ ਹੋਏ ਨੇ ਉਹ ਰਿਲੈਕਸੇਸ਼ਨ ਹੋ ਕੇ ਬਲੱਡ ਆਉਣਾ ਬੰਦ ਹੋ ਜਾਂਦਾ। ਹੁਣ ਤੁਸੀਂ ਮੈਨੂੰ ਦੱਸੋ ਵੀ ਤੁਹਾਨੂੰ ਬਲੱਡ ਕਿੰਨਾ ਆ ਰਿਹਾ, ਤੇ ਪਹਿਲਾਂ ਤੁਸੀਂ ਕੁਆਂਟੀਟੀ 'ਚ ਕਾਫੀ ਜ਼ਿਆਦਾ ਬਲੱਡ ਆ ਰਿਹਾ ਸੀ ਤੁਹਾਡੇ, ਹੁਣ ਕਿੰਨਾ ਆ ਰਿਹਾ ਬਲੱਡ?
ਹਾਂਜੀ। ਹੁਣ ਸਰ ਸਿਰਫ ਲੈਟਰਿੰਗ ਦੇ ਨਾਲ ਮਾੜਾ ਮਾੜਾ ਲਾ ਕੇ ਨੋਰਮਲ ਜਿਹਾ ਆ ਰਿਹਾ।
ਨਾਰਮਲ ਜਿਹਾ ਲੱਗ ਕੇ ਆ ਰਿਹਾ। ਪਹਿਲਾਂ ਦੇ ਮੁਕਾਬਲੇ ਕਿੰਨਾ ਘਟਿਆ ਫੀਲ ਕਰਦੇ ਹੋ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਯਾਨੀ ਜਿਹੜਾ ਕਿ 6 ਸਾਲਾਂ 'ਚ ਕਦੇ ਵੀ ਘਟਿਆ ਨਹੀਂ ਸੀ, ਹੁਣ ਤੁਸੀਂ ਉਹਨੂੰ ਘਟਿਆ ਫੀਲ ਕਰਦੇ ਹੋ।
ਹਾਂਜੀ। ਹਾਂਜੀ ਹਾਂਜੀ। ਬਹੁਤ ਜ਼ਿਆਦਾ ਸਰ।
ਦੇਖੋ, ਤੁਸੀਂ ਸੁਣ ਪਾ ਰਹੇ ਹੋ, ਇਹ ਜਿਹੜੇ ਪੇਸ਼ੈਂਟ ਦੱਸ ਰਹੇ ਨੇ ਇਹ ਰਿਐਲਿਟੀ ਹੈ। ਰੀਅਲ ਦੇ ਵਿੱਚ ਮਤਲਬ ਜਿਹੜੇ ਪੇਸ਼ੈਂਟ ਠੀਕ ਹੋ ਰਹੇ ਨੇ, ਮਤਲਬ ਆਪਣਾ ਵਿਊ ਦੇ ਰਹੇ ਨੇ। ਫੇਸ ਇਹਨਾਂ ਦਾ ਇਸ ਕਰਕੇ ਨਹੀਂ ਦਿਖਾ ਰਹੇ ਕਿਉਂਕਿ ਮਤਲਬ ਤੁਹਾਨੂੰ ਪਤਾ ਪ੍ਰਾਈਵੇਸੀ ਹੁੰਦੀ ਹੈ ਹਰ ਇੱਕ ਦੀ ਆਪਣੀ ਆਪਣੀ, ਇਸ ਕਰਕੇ ਮੇਨਲੀ ਜਿਹੜਾ ਹੈਗਾ ਤੁਸੀਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਵੀ ਪੇਸ਼ੈਂਟ ਜਿੰਨੇ ਮਰਜ਼ੀ ਪ੍ਰੋਬਲਮ ਦੇ ਵਿੱਚ ਹੋਣ, ਲਗਭਗ 20-20 ਸਾਲ ਪੁਰਾਣੇ ਪੇਸ਼ੈਂਟ ਆਉਂਦੇ ਨੇ, ਸਕਸੈਸ ਨੇ, ਪਰ ਸਕਸੈਸ ਉਹ ਨੇ ਜਿਹੜੇ ਪੇਸ਼ੈਂਟ ਆਪਦੀ ਗੌਰ ਆਪ ਕਰਦੇ ਆ। I hope ਤੁਹਾਡੇ ਲਈ ਵੀਡੀਓ ਕਾਫੀ ਲਾਭਦਾਇਕ ਸਿੱਧ ਹੋਏਗੀ। ਤੁਸੀਂ ਇਹਨੂੰ ਧਿਆਨ ਦੇ ਨਾਲ, ਜਿਵੇਂ ਤੁਹਾਨੂੰ ਦੱਸਿਆ, ਮਸਾਜ ਬੋਤਲ ਗੌਰ ਨਾਲ ਕਰਨ ਲੱਗੋ। ਖਾਣ ਪੀਣ ਦਾ ਧਿਆਨ ਆਪਾਂ ਕੀ ਕੀ ਰੱਖਿਆ ਜਿਵੇਂ ਤੁਹਾਨੂੰ ਦੱਸਿਆ?
ਸਰ ਤਲੀਆਂ ਚੀਜ਼ਾਂ ਸਭ ਬੰਦ।
ਠੀਕ ਹੈ, ਮਿਰਚ ਮਸਾਲਾ ਬਿਲਕੁਲ ਬੰਦ, ਪਿਆਜ਼, ਟਮਾਟਰ, ਲਸਣ, ਅਦਰਕ ਸਭ ਬੰਦ।
ਹਾਂਜੀ। ਮਿਰਚ ਮਸਾਲਾ ਬੰਦ, ਪਿਆਜ਼, ਟਮਾਟਰ ਸਭ ਕੁਛ ਬੰਦ।
ਹਾਂ, ਦੇਖੋ ਤੁਸੀਂ ਸੁਣ ਪਾ ਰਹੇ ਹੋ, ਇਹਨਾਂ ਨੇ ਮਤਲਬ ਜਿਵੇਂ ਇਹਨਾਂ ਨੂੰ ਗਾਈਡਲਾਈਨ ਦਿੱਤੀ ਅਸੀਂ ਵੀ ਪਿਆਜ਼ ਨਹੀਂ ਖਾਣਾ, ਟਮਾਟਰ ਨਹੀਂ ਖਾਣਾ, ਲਸਣ, ਅਦਰਕ, ਇਹ ਚੀਜ਼ਾਂ ਸਾਰੀਆਂ ਬੰਦ ਰੱਖਣੀਆਂ ਨੇ, ਦਾਲ ਸਬਜ਼ੀ ਦੇ ਵਿੱਚ ਵੀ, ਤਾਂ ਉਵੇਂ ਇਹਨਾਂ ਨੇ ਕੀਤਾ। ਉਹ ਕਰਨ ਦੇ ਨਾਲ ਇਹਨਾਂ ਦਾ ਇੰਟਰਨਲ ਤੌਰ ਤੇ ਪੇਟ ਵੀ ਸੌਖਾ ਹੋ ਗਿਆ, ਹਜ਼ਮ ਵੀ ਆਉਣ ਲੱਗ ਗਿਆ, ਭੁੱਖ ਵੀ ਲੱਗਣ ਲੱਗ ਗਈ, ਟਾਇਲਟ ਵੀ ਹੁਣ ਇੱਕ ਵਾਰ ਜਾਂਦੇ ਨੇ। ਇੱਕ ਵਾਰ ਜਾਂਦੇ ਹੋ ਟਾਇਲਟ ਤੁਸੀਂ, ਬਣ ਕੇ ਆ ਰਹੀ ਹੈ ਟਾਇਲਟ?
ਹਾਂਜੀ ਸਰ, ਇੱਕ ਵਾਰ ਸਵੇਰ ਮੋਰਨਿੰਗ, ਹਾਂ, ਇੱਕ ਟਾਈਮ ਸਰ।
ਓਕੇ, ਸਿਰਫ ਖਾਲੀ ਇਹਨਾਂ ਨੂੰ ਮਿਊਕਸ ਦੀ ਪ੍ਰੋਬਲਮ ਰਹਿ ਗਈ ਨਾਰਮਲ, ਉਹ ਵੀ ਹੁਣ ਠੀਕ ਹੋ ਜਾਊਗੀ। ਤੇ ਟ੍ਰੀਟਮੈਂਟ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ ਆਪਣੇ ਨੂੰ?
ਸਰ ਮੈਨੂੰ ਤਕਰੀਬਨ 3 ਕੁ ਵਾਰ ਆਇਆ ਸਿਰਫ।
ਤਿੰਨ ਵਾਰ ਆਏ ਹੋ, 15 ਦਿਨ ਦੀ ਮੈਡੀਸਨ, ਸਿਰਫ 15 ਦਿਨ ਦੀ ਮੈਡੀਸਨ ਨਾਲ 6 ਸਾਲ ਦੀ ਪ੍ਰੋਬਲਮ ਜਿਹੜੀ ਇਹਨਾਂ ਦੀ 90% ਲਗਭਗ ਠੀਕ ਹੋ ਗਈ।
ਹਾਂਜੀ। ਹਾਂਜੀ, 15 ਦਿਨ।
ਤੇ ਵਾਹਿਗੁਰੂ ਦੀ ਦਇਆ ਦੇ ਨਾਲ ਸੌਖੇ ਨੇ, ਤੇ ਸਤਿਗੁਰ ਕਿਰਪਾ ਕਰਨ ਤੇ ਤੁਸੀਂ ਵੀ ਜਲਦੀ ਤੰਦਰੁਸਤ ਹੋ ਜਾਓ। ਤੇ ਜਿਵੇਂ ਤੁਹਾਨੂੰ ਦੱਸਿਆ, ਮਸਾਜ ਮਿਹਨਤ ਜਿਹੜੀ ਹੈਗੀ ਆ ਗੌਰ ਨਾਲ ਤੁਸੀਂ ਕਰਦੇ ਰਹੋ, ਘਰ ਬੈਠੇ ਪਰਹੇਜ਼ ਰੱਖੋ ਆਪਣਾ। ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿਸੇ ਕਿਸਮ ਦਾ ਸਾਡੇ ਤੋਂ ਸਹਾਇਤਾ ਲੈਣੀ ਤਾਂ ਸਾਡੇ ਕੋਲ ਸੰਪਰਕ ਕਰ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।